ਧੰਨ ਸ਼੍ਰੀ ਗੁਰੂ ਗ੍ਰੰਥ_ਸਾਹਿਬ ਸੱਚੇ ਪਾਤਸ਼ਾਹ ਜੀ ਦੇ ਅੰਮ੍ਰਿਤ ਵੇਲੇ ਦਰਸ਼ਨ ਦੀਦਾਰ ਕਰਦੇ ਹੋਏ ਸਭ ਤੇ ਊਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁਖ ਲੱਥਾ। ਹਰ ਕੀ ਕਥਾ ਸਤਿਗੁਰਾਂ ਦੀ ਪਵਿੱਤਰ ਬਾਣੀ ਦੀ ਵਿਆਖਿਆ।
ਵਾਹਿਗੁਰੂ।
ਜਿਵੇਂ ਮਹਾਰਾਜ ਜੀ ਕਿਰਪਾ ਕਰਦੇ ਆ, ਸਮਾਂ ਬਖਸ਼ਦੇ ਆ, ਵਿਚਾਰਦੇ ਸੁਣਦੇ ਹਾਂ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਉਚਾਰਨ ਕੀਤੀ ਹੋਈ ਪਾਵਨ ਰਸਨਾ ਤੋਂ ਪਾਵਨ ਪਵਿੱਤਰ ਬੋਲ ਨੇ, ਬਚਨ ਨੇ। ਆਸਾ ਮਹੱਲਾ ਪਹਿਲਾ 473 ਪੰਨੇ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਬਚਨ ਨੇ। ਸਤਿਗੁਰ ਵੱਡਾ ਕਰ ਸਾਲਾਹੀਐ, ਜਿਸ ਵਿੱਚ ਵੱਡੀਆਂ ਵਡਿਆਈਆਂ। ਆਪਣੇ ਸਤਿਗੁਰ ਨੂੰ ਮਹਾਨ ਕਰਕੇ, ਵੱਡਾ ਕਰਕੇ ਉਹਦੀ ਸਿਫਤ ਸਲਾਹ ਕਰੋ। ਮਤਲਬ ਕਿ ਵੱਧ ਤੋਂ ਵੱਧ ਆਪਣੇ ਗੁਰੂ ਦੀ, ਪਰਮਾਤਮਾ ਦੀ ਵਡਿਆਈ ਕਰੋ। ਤੇ ਇਹ ਇਕੱਲੀ ਫੋਕੀ ਵਡਿਆਈ ਹੀ ਨਹੀਂ, ਮਹਾਰਾਜ ਕਹਿੰਦੇ ਜਿਸ ਵਿੱਚ ਵੱਡੀਆਂ ਵਡਿਆਈਆਂ, ਉਹਦੀ ਇਕੱਲੀ ਕਰਨ ਦੀ ਵਡਿਆਈ ਨਹੀਂ, ਉਹਦੇ ਵਿੱਚ ਵਡਿਆਈਆਂ ਹੈ ਵੀ ਹਨ। ਉਸ ਦਾਤੇ ਵਿੱਚ ਵਡਿਆਈਆਂ ਵੀ ਨੇ। ਕਈ ਵਾਰ ਬੰਦਾ ਸਿਫਤਾਂ ਕਰਦਾ ਪ੍ਰਭਾਵ ਦੇ ਵਿੱਚ ਜਾਂ ਰਾਜਨੀਤੀ ਦੇ ਵਿੱਚ, ਪਰ ਉਹਦੇ ਕੋਲੇ ਉਹ ਬਖਸ਼ਿਸ਼ ਹੁੰਦੀ ਨਹੀਂ, ਉਹ ਰਹਿਮਤ ਉਹ ਹੁੰਦੀ ਨਹੀਂ। ਸਿਫਤਾਂ ਦੇ ਪੁਲ ਬੰਨੇ ਜਾਂਦੇ ਨੇ ਰਾਜਨੇਤਾਵਾਂ ਵੱਲੋਂ ਜਾਂ ਰਾਜਨੇਤਾਵਾਂ ਦੇ, ਪਰ ਮਹਾਰਾਜ ਕਹਿੰਦੇ ਜੇਕਰ ਰੱਬ ਦੀ ਸਿਫਤ ਕਰੋ, ਉਹਦੇ ਵਿੱਚ ਇਹ ਬਖਸ਼ਿਸ਼ ਹੈ ਕਿ ਪਰਮਾਤਮਾ ਦੀ ਵਡਿਆਈ ਕਰਨ ਦੇ ਨਾਲ ਪਰਮਾਤਮਾ ਦੇ ਵਿੱਚ, ਸੱਚਖੰਡ ਦੇ ਵਿੱਚ ਸਮਾਉਣ ਦਾ ਮੌਕਾ ਪਰਮਾਤਮਾ ਵੱਲੋਂ ਬਖਸ਼ਿਆ ਜਾਏਗਾ। ਕੋਈ ਕਰੋੜਪਤੀ ਕਹਿਣ ਦੇ ਨਾਲ ਨਹੀਂ ਬਣਨ ਵਾਲਾ, ਜਿੰਨੀ ਦੇਰ ਤੱਕ ਪੈਸਾ ਇਕੱਠਾ ਨਾ ਕੀਤਾ ਜਾਵੇ। ਪਰ ਮਹਾਰਾਜ ਕਹਿੰਦੇ ਪਰਮਾਤਮਾ ਦਾ ਜਾਪ ਸਿਮਰਨ ਇਹੋ ਜਿਹਾ ਹੈ, ਉਹਨੂੰ ਕਹਿਣ ਦੇ ਨਾਲ, ਉਹਨੂੰ ਜਪਣ ਦੇ ਨਾਲ ਬੰਦਾ ਪਰਮਾਤਮਾ ਦੀ ਬਖਸ਼ਿਸ਼ ਨੂੰ ਪ੍ਰਾਪਤ ਕਰ ਲੈਂਦਾ ਹੈ। ਗੁਣ ਕਹਿ ਗੁਣੀ ਸਮਾਵਣਿਆ, ਸਤਿਗੁਰ ਕਿਰਪਾ ਕਰ ਰਹੇ ਆ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਗੁਰੂ ਨੂੰ ਮਹਾਨ ਕਰਕੇ ਉਹਦੀਆਂ ਸਿਫਤਾਂ ਕਰੋ। ਗੁਰੂ ਦੇ ਵਿੱਚ ਵਡਿਆਈਆਂ ਉਹਦੀਆਂ ਵੱਡੀਆਂ ਨੇ, ਉਹਦੀਆਂ ਵਡਿਆਈਆਂ ਮਹਾਨ ਨੇ। ਗੁਰੂ ਮਹਾਰਾਜ ਵਡਹੰਸ ਰਾਗ ਦੇ ਵਿੱਚ ਵੀ, ਵਾਰ ਦੇ ਵਿੱਚ ਵੀ ਬਚਨ ਉਚਾਰਨ ਕਰਦੇ ਆ। ਤਿਸ ਮਿਲੀਐ ਸਤਿਗੁਰ ਸੱਜਣੈ ਜਿਸ ਅੰਤਰ ਹਰ ਗੁਣਕਾਰੀ, ਤਿਸ ਮਿਲੀਐ ਸਤਿਗੁਰ ਪ੍ਰੀਤਮੈ ਜਿਨ ਹਉਮੈ ਵਿੱਚੋਂ ਮਾਰੀ। ਸੋ ਸਤਿਗੁਰ ਪੂਰਾ ਧੰਨ ਧੰਨ ਹੈ ਜਿਨ ਹਰ ਧੰਨ ਧੰਨ ਹੈ ਜਿਨ ਹਰ ਉਪਦੇਸ਼ ਦੇ ਸਭ ਸ੍ਰਿਸ਼ਟ ਸਵਾਰੀ। ਨਿਤ ਜਪਿਓ ਸੰਤੋ RAM ਨਾਮ ਭਉਜਲ ਬਿਖ ਤਾਰੀ। ਗੁਰ ਪੂਰੇ ਹਰ ਉਪਦੇਸ਼ਿਆ ਗੁਰ ਵਿਟੜਿਓ ਹੋਂ ਸਦ ਵਾਰੀ। ਮੈਂ ਆਪਣੇ ਗੁਰੂ ਤੋਂ ਸਦਕੇ ਜਾਨਾ ਕਿਉਂਕਿ ਉਹਦੀਆਂ ਵਡਿਆਈਆਂ ਵਾਕਈ ਵੱਡੀਆਂ ਨੇ। ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ। ਸ਼ਹਿ ਮੇਲੇ ਤਾਂ ਨਜ਼ਰੀ ਆਈਆਂ। ਮਹਾਰਾਜ ਕਹਿੰਦੇ ਗੁਰੂ ਪਰਮਾਤਮਾ ਨੂੰ ਮਿਲਣ ਦੇ ਨਾਲ ਵਾਹਿਗੁਰੂ ਜੀ ਦੀ, ਪਰਮਾਤਮਾ ਜੀ ਦੀ ਬਖਸ਼ਿਸ਼ ਨਜ਼ਰੀ ਆਈਆ ਦਾ ਅਰਥ ਹੈ ਨਿਗਾਹ ਦੇ ਵਿੱਚ ਆ ਗਈ, ਦਿਸਣ ਲੱਗ ਪਈ। ਜਾਂ ਤਿਸ ਭਾਣਾ ਤਾਂ ਮਨ ਵਸਾਈਆ। ਗੁਰੂ ਨੂੰ ਭਾ ਗਿਆ, ਚੰਗਾ ਲੱਗ ਗਿਆ ਤੇ ਮੇਰੇ ਮਨ ਦੇ ਵਿੱਚ ਵੀ ਸਤਿਨਾਮ ਸ਼੍ਰੀ ਵਾਹਿਗੁਰੂ ਵਸ ਗਿਆ। ਕਰ ਹੁਕਮ ਮਸਤਕ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਜਿਵੇਂ ਕੌਡੇ ਰਾਖਸ਼ ਦੇ ਸਿਰ ਤੇ ਹੱਥ ਰੱਖਤਾ ਗੁਰੂ ਨਾਨਕ ਸਾਹਿਬ ਮਹਾਰਾਜ ਨੇ। ਕੌਡਾ ਰਾਖਸ਼ ਆਮ ਕਰਕੇ ਆਪਾਂ ਤਸਵੀਰਾਂ ਤੇ ਦੇਖਦੇ ਹਾਂ ਕਿ ਬਹੁਤ ਵੱਡੇ ਦੰਦ, ਉੱਚਾ ਲੰਮਾ ਕੱਦ ਤਸਵੀਰਾਂ ਤੇ, ਪਰ ਕੌਡਾ ਰਾਖਸ਼ ਇਵੇਂ ਦਾ ਨਹੀਂ ਸੀ। ਰਾਖਸ਼ ਕਿਹਾ ਜਾਂਦਾ ਹੈ ਸੋਚ ਵਿਚਾਰ ਨੂੰ। ਕੌਡਾ ਰਾਖਸ਼ ਹੈ ਬੰਦਾ ਹੀ ਸੀ, ਪਰ ਉਹਦੇ ਵਿਚਾਰ ਇਵੇਂ ਦੇ ਸੀ ਵੀ ਜਿਹੜਾ ਵੀ ਕੋਈ ਉਹਨੂੰ ਲੰਘਦਾ ਦੀਂਹਦਾ, ਉਹਨੂੰ ਮਾਰ ਕੇ ਤਲ ਕੇ ਤੇ ਖਾ ਜਾਂਦਾ, ਜਿਵੇਂ ਆਦਮਖੋਰ ਕਹਿ ਦਿੰਦੇ ਆ।
ਵੀ ਉਹ ਜਾਨਵਰਾਂ ਨੂੰ ਛੱਡ ਕੇ ਬੰਦਿਆਂ ਨੂੰ, ਲੋਕਾਂ ਨੂੰ ਖਾਣ ਤੁਰ ਪੈਂਦਾ। ਸ਼ੇਰ ਨੂੰ ਵੀ ਇੰਜ ਜਦੋਂ ਆਦਤ ਪੈ ਜਾਵੇ, ਜੰਗਲੀ ਜਾਨਵਰਾਂ ਨੂੰ ਖਾਂਦਾ ਖਾਂਦਾ ਕਦੀ ਕਿਸੇ ਬੰਦੇ ਤੇ ਹਮਲਾ ਕਰ ਦੇਵੇ, ਉਹਦਾ ਮਾਸ ਲਹੂ ਉਹਨੂੰ ਚੰਗਾ ਲੱਗਣ ਲੱਗ ਜਾਏ, ਫਿਰ ਉਹ ਜਾਨਵਰ ਖਾਣੇ ਛੱਡ ਦਿੰਦਾ ਤੇ ਮਨੁੱਖਾਂ ਤੇ ਜਾ ਕੇ ਹਮਲਾ ਕਰਦਾ ਤੇ ਉਹਨੂੰ ਆਦਮਖੋਰ ਕਿਹਾ ਜਾਂਦਾ। ਇਸੇ ਢੰਗ ਦੇ ਨਾਲ ਬਹੁਤ ਘੱਟ ਪਰ ਹੁੰਦੇ ਨੇ। ਇਹ ਇੱਕ ਔਗਣ ਕਹਿ ਲਓ, ਦਿਮਾਗੀ ਪਰੇਸ਼ਾਨੀ ਕਹਿ ਲਓ, ਕਈਆਂ ਨੂੰ ਹੁੰਦੀ ਹੈ ਕਿ ਉਹ ਲੋਕਾਂ ਨੂੰ, ਦੂਜਿਆਂ ਨੂੰ ਮਾਰ ਕੇ ਇਸ ਗੱਲ ਦੇ ਵਿੱਚ ਬਹੁਤ ਸੁੱਖ ਤੇ ਸਕੂਨ ਮਹਿਸੂਸ ਕਰਦੇ ਆ। ਪਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਅਜਿਹੇ ਬੰਦੇ ਦੇ ਸਿਰ ਤੇ ਹੱਥ ਰੱਖ ਕੇ ਮਹਾਰਾਜ ਕਹਿੰਦੇ ਉਹਦੇ ਵਿੱਚੋਂ ਸਾਰੀਆਂ ਬੁਰਿਆਈਆਂ ਕੱਢ ਕੇ ਸੁੱਟਤੀਆਂ। ਰਾਖਸ਼ ਤੋਂ ਉਹਦੀ ਬਿਰਤੀ, ਸੋਚ ਬਿਰਤੀ ਇਹੋ ਜਿਹੀ ਬਣ ਚੁੱਕੀ ਸੀ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਮਿਲੇ, ਉਹਦੇ ਸਿਰ ਤੇ ਹੱਥ ਰੱਖਣ ਦੇ ਨਾਲ ਉਹਦੇ ਜੀਵਨ ਦੇ ਵਿੱਚੋਂ, ਉਹਦੇ ਮਾਨਸਿਕ ਰੂਪ ਦੇ ਵਿੱਚੋਂ ਸਾਰੀਆਂ ਬੁਰਾਈਆਂ ਜਾਂਦੀਆਂ ਰਹੀਆਂ। ਕਰ ਹੁਕਮ ਮਸਤਕ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਸ਼ਹਿ ਤੁਠੈ ਤਾਂ ਨੌ ਨਿਧ ਪਾਈਆਂ। ਪਰਮਾਤਮਾ ਖੁਸ਼ ਹੋ ਜਾਏ, ਗੁਰੂ ਭਗਵਾਨ ਖੁਸ਼ ਹੋ ਜਾਏ ਤੇ ਮਹਾਰਾਜ ਕਹਿੰਦੇ ਨੌ ਨਿਧਾਂ 18 ਸਿੱਧਾਂ ਬਖਸ਼ਿਸ਼ ਹੁੰਦੀਆਂ ਨੇ। ਜੇ ਗੁਰੂ ਭਗਵਾਨ ਦੀ ਮਿਹਰ ਦੀ ਨਿਗਾਹ ਹੋ ਜਾਏ ਤਾਂ ਸ਼ਹਿ ਤੁਠੈ ਨੌ ਨਿਧ ਪਾਈਆਂ, ਨੌ ਨਿਧਾਂ ਪ੍ਰਾਪਤ ਹੋ ਜਾਂਦੀਆਂ ਗੁਰੂ ਦੀ ਖੁਸ਼ੀ ਪ੍ਰਾਪਤ ਕਰਨ ਦੇ ਨਾਲ, ਮਿਹਰ ਪ੍ਰਾਪਤ ਕਰਨ ਦੇ ਨਾਲ। ਸ਼ਲੋਕ ਮਹੱਲਾ ਪਹਿਲਾ। ਸਤਿਗੁਰਾਂ ਦੇ ਪਾਵਨ ਚਰਨਾਂ ਦੇ ਵਿੱਚ ਕੁਝ ਸੇਵਕਾਂ ਨੇ ਬੇਨਤੀ ਕੀਤੀ ਵੀ ਮਹਾਰਾਜ ਕਿਰਪਾ ਕਰਕੇ ਹੋਰ ਗਿਆਨ ਬਖਸ਼ਿਸ਼ ਕਰੋ, ਹੋਰ ਰਹਿਮਤਾਂ ਹੋਰ ਰਹਿਮਤਾਂ ਕਰੋ ਮਹਾਰਾਜ, ਸਾਨੂੰ ਰੱਬ ਦਾ, ਆਪਣੇ ਆਪ ਦਾ ਗਿਆਨ ਬਖਸ਼ਿਸ਼ ਕਰੋ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਉਸ ਵਿਸ਼ੇ ਤੇ ਬਚਨ ਉਚਾਰਨ ਕੀਤਾ ਜੋ ਪਹਿਲਾਂ ਵੀ ਮਹਾਰਾਜ ਨੇ ਬਚਨ ਉਚਾਰਨ ਕੀਤੇ ਸਨ ਤੇ ਆਪਾਂ ਵਿਚਾਰੇ ਸੁਣੇ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਪਹਿਲਾ ਸੁੱਚਾ ਆਪ ਹੋਏ ਸੁੱਚੇ ਬੈਠਾ ਆਏ, ਸੁੱਚੇ ਅੱਗੇ ਰਖਿਓ ਨ ਕੋਏ ਨਾ ਭਿੱਟਿਓ ਜਾਏ। ਇਹ ਧਰਮ ਦੇ ਨਾਂ ਤੇ ਉਸ ਵੇਲੇ ਲੋਕਾਂ ਵਿੱਚ ਫਾਟਕ ਪਾਉਣ ਵਾਲੇ ਲੋਕਾਂ ਦਾ ਜ਼ਿਕਰ ਗੁਰੂ ਸਾਹਿਬ ਨੇ ਕੀਤਾ ਵੀ ਅਸੀਂ ਹੀ ਰੱਬ ਆ ਤੇ ਬਾਕੀ ਸਾਰੇ ਜਿਹੜੇ ਉਹ ਵਾਧੂ ਨੇ। ਉਸ ਸਮੇਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਸਮੇਂ ਦਸ਼ਮੇਸ਼ ਪਿਤਾ ਤੱਕ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਤੱਕ ਇਹ ਕੁਝ ਵਿਚਾਰ ਚੱਲਦੇ ਰਹੇ ਨੇ। ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਸਮੇਂ ਤਾਂ ਬਹੁਤ ਵੱਡਾ ਬੋਲਬਾਲਾ ਸੀ। ਮਹਾਰਾਜ ਜ਼ਿਕਰ ਕਰਦੇ ਆ ਵੀ ਇੱਕ ਵਿਦਵਾਨ ਬ੍ਰਾਹਮਣ ਹੱਥ ਪੈਰ ਧੋ ਕੇ ਇਸ਼ਨਾਨ ਕਰਕੇ ਆ ਕੇ ਬੈਠਾ ਹੈ ਵੀ ਭੋਜਨ ਕਰਨ ਦੇ ਲਈ। ਤੇ ਫਿਰ ਮਹਾਰਾਜ ਕਹਿੰਦੇ, ਸੁੱਚੇ ਅੱਗੇ ਰੱਖਿਓ ਨ। ਰਸੋਈਏ ਨੇ ਬਹੁਤ ਅਦਬ ਦੇ ਨਾਲ ਭੋਜਨ ਪਰੋਸਿਆ ਹੈ, ਅੱਗੇ ਲਿਆ ਕੇ ਰੱਖ ਦਿੱਤਾ, ਪਰ ਉਸ ਭੋਜਨ ਨੂੰ ਹੋਰ ਕੋਈ ਛੋਹ ਵੀ ਨਹੀਂ ਸਕਦਾ, ਹੱਥ ਵੀ ਨਹੀਂ ਲਾ ਸਕਦਾ। ਸੁੱਚੈ ਹੋਏ ਕੈ ਜੇਵਿਆ ਲੱਗਾ ਪੜਨ ਸ਼ਲੋਕ। ਫਿਰ ਮਹਾਰਾਜ ਬਚਨ ਕਰਦੇ ਆ ਵੀ ਕੁਝ ਛਕਣ ਤੋਂ ਬਾਅਦ ਫਿਰ ਆਪਣੇ ਆਪ ਨੂੰ ਬ੍ਰਾਹਮਣ ਜੀ ਨੇ ਸੁੱਚਾ ਕਰਨ ਦਾ ਯਤਨ ਕੀਤਾ ਤੇ ਫਿਰ ਕੁਝ ਧਾਰਮਿਕ ਇਲਮ ਵੀ ਪੜ੍ਹੇ। ਭੋਜਨ ਛਕਣ ਤੋਂ ਪਹਿਲਾਂ ਕੁਝ ਧਾਰਮਿਕ ਬਚਨ ਵੀ ਪੜ੍ਹੇ। ਮਹਾਰਾਜ ਕਹਿੰਦੇ, ਸੁੱਚਾ ਹੋਏ ਕੇ ਜੇਵਿਆ ਲੱਗਾ ਪੜਨ ਸ਼ਲੋਕ, ਕੋਹਤੀ ਜਾਏ ਸਟਿਆ ਤਿਸੇ ਲੱਗਾ ਦੋਖ।
ਆਪਦੇ ਵੱਲੋਂ ਮਹਾਰਾਜ ਕਹਿੰਦੇ ਬਹੁਤ ਬਾਹਰੋਂ ਸੁੱਚ ਸਫਾਈ ਦੇ ਨਾਲ ਮਨੁੱਖ ਨੇ ਇੱਥੋਂ ਤੱਕ ਸੁੱਚ ਸਫਾਈ ਦੇ ਨਾਮ ਹੇਠ ਨਫ਼ਰਤ ਪੈਦਾ ਕੀਤੀ। ਮਹਾਰਾਜ ਤਾਂ ਬਾਣੀ ਦੇ ਵਿੱਚ ਕਹਿੰਦੇ ਆ, ਕਹੋ ਨਾਨਕ ਸੱਚ ਧਿਆਈਐ ਸੁੱਚ ਹੋਵੈ ਤਾਂ ਸੱਚ ਪਾਈਏ। ਸੁੱਚਮਤਾਈ ਹੋਣੀ ਬਾਹਰੀ ਤੌਰ ਤੇ ਵੀ ਤੇ ਮਾਨਸਿਕ ਤੌਰ ਤੇ ਵੀ ਜ਼ਰੂਰੀ ਆ। ਬਾਹਰੀ ਤੌਰ ਤੇ ਵੀ ਕਿ ਤੇ ਮਨ ਕਰਕੇ ਵੀ ਸੁੱਚਮਤਾਈ ਹੋਣੀ ਜ਼ਰੂਰੀ ਆ। ਤੇ ਸਤਿਗੁਰ ਕਿਰਪਾ ਕਰ ਰਿਹਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ। ਪਰ ਮਹਾਰਾਜ ਕਹਿੰਦੇ ਜਿਹਨੇ ਬਹੁਤ ਜ਼ਿਆਦਾ ਪਖੰਡ ਕਰਕੇ ਭੋਜਨ ਕੀਤਾ, ਪ੍ਰਸ਼ਾਦਾ ਛਕਿਆ, ਪਰ ਮਹਾਰਾਜ ਕਹਿੰਦੇ ਜਦੋਂ ਗਰਾਹੀ ਬੁਰਕੀ ਮੂੰਹ ਦੇ ਵਿੱਚ ਪਾਈ ਹੈ ਤੇ ਛਕਿਆ, ਉਸ ਤੋਂ ਬਾਅਦ ਪਦਾਰਥ ਕਿੱਥੇ ਜਾ ਕੇ ਡਿੱਗਿਆ। ਪਹੁੰਚੀ ਜਾਏ ਸੱਟਿਆ ਕਿਸੇ ਲੱਗਾ ਦੋਸ਼। ਇਹ ਹੁਣ ਗੁਨਾਹਗਾਰ ਮਹਾਰਾਜ ਕਹਿੰਦੇ ਕੌਣ ਆ? ਮਤਲਬ ਧਰਮ ਦੇ ਨਾਂ ਤੇ ਜਿਨ੍ਹਾਂ ਨੇ ਕਿਹਾ ਵੀ ਅਸੀਂ ਜੋ ਕਰਦੇ ਆ ਉਹ ਬਿਲਕੁਲ ਸਹੀ ਆ, ਉਹਨਾਂ ਲਈ ਇਹ ਬਚਨ ਉਚਾਰਨ ਕੀਤਾ ਮਹਾਰਾਜ ਜੀ ਨੇ। ਮਹਾਰਾਜ ਕਹਿੰਦੇ ਦੇਖੋ, ਸਾਰੀਆਂ ਚੀਜ਼ਾਂ ਪਵਿੱਤਰ ਨੇ ਜਿਹੜੀਆਂ ਦੇ ਨਾਲ ਭੋਜਨ ਤਿਆਰ ਕੀਤਾ ਜਾਂਦਾ ਹੈ, ਤੇ ਬਕਾਇਦਾ ਨਾਂ ਲੈ ਕੇ ਮਹਾਰਾਜ ਨੇ ਲਿਖਿਆ, ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ, ਲੂਣ ਪੰਜਵਾਂ ਪਾਇਆ ਘਿਰਤ, ਤਾਂ ਹੋਆ ਪਾਕ ਪਵਿੱਤ। ਮਹਾਰਾਜ ਕਹਿੰਦੇ ਮਨੁੱਖ ਨੇ ਬਾਹਰੀ ਤੌਰ ਤੇ ਬਹੁਤ ਸੁੱਚ ਸਫਾਈ ਰੱਖ ਕੇ ਭੋਜਨ ਪ੍ਰਸ਼ਾਦਾ ਛਕਿਆ ਤੇ ਚੰਗੀ ਗੱਲ ਆ, ਮਾੜੀ ਨਹੀਂ। ਪਰ ਜੇਕਰ ਕੋਈ ਇਸੇ ਢੰਗ ਦੇ ਨਾਲ ਆਪਣੇ ਆਪ ਨੂੰ ਖੁਦਾ ਪਰਮਾਤਮਾ ਸਮਝਣ ਲੱਗ ਜਾਏ ਤਾਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਭਲਾ ਹੋਊਗਾ। ਕੋਈ ਨਾ ਕੋਈ ਬਚਨ ਰਹਿਮਤ ਜਿਹੜੀ ਅਕਾਲ ਪੁਰਖ ਦੇ ਹੁਕਮ ਦੇ ਅਨੁਸਾਰ ਬਖਸ਼ਿਸ਼ ਪ੍ਰਾਪਤ ਕਰਦੇ ਆ। ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ, ਲੂਣ ਪੰਜਵਾਂ ਪਾਇਆ ਘਿਰਤ, ਤਾਂ ਹੋਆ ਪਾਪ ਪਾਕ ਪਵਿੱਤ। ਪਾਪੀ ਸਿਉ ਤਨ ਕੱਢਿਆ, ਥੁੱਕਾਂ ਪਈਆਂ ਤਿਤ। ਮਹਾਰਾਜ ਨੇ ਕਿਹਾ ਪਾਪੀ ਦੇ ਪੇਟ ਦੇ ਵਿੱਚ ਗਏ ਹੋਏ ਭੋਜਨ ਨੇ ਵੀ ਅਸੀਸ ਨਹੀਂ ਦਿੱਤੀ। ਭੋਜਨ ਨੇ ਵੀ, ਕੁਝ ਖਾਣ ਵਾਲੇ ਪਦਾਰਥ ਨੇ ਵੀ ਅਸੀਸ ਨਹੀਂ ਦਿੱਤੀ, ਵੀ ਕਿਉਂਕਿ ਉਹ ਸਰੀਰ ਪਾਪੀ ਦਾ ਹੈ ਜਿਹਦੇ ਵੱਲੋਂ ਬੇਹਿਸਾਬੇ ਲੋਕ ਮਾਰੇ ਗਏ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ।
ਪਾਪੀ ਸਿਉ ਤਨ ਗੱਡਿਆ ਥੁੱਕਾਂ ਪਈਆਂ ਤਿਤ। ਰੱਬੀ ਦਰਗਾਹ ਦੇ ਵਿੱਚ ਉਸ ਦਾ ਅਪਮਾਨ ਹੋਇਆ। ਕਿਹਦਾ ਅਪਮਾਨ ਹੋਇਆ? ਜਿਹਨੇ ਬਾਹਰੀ ਤੌਰ ਤੇ ਸੁਚਮਤਾਈ ਰੱਖੀ, ਪਰ ਮਨ ਕਰਕੇ ਮਾਨਸਿਕ ਤੌਰ ਤੇ ਉਹਨੇ ਨਹੀਂ। ਤਾਂ ਸਤਿਗੁਰ ਮਹਾਰਾਜ ਕਹਿੰਦੇ ਕੁਦਰਤਨ ਪ੍ਰਮਾਤਮਾ ਵੱਲੋਂ ਬਖਸ਼ਿਆ ਹੋਇਆ, ਪਰਮਾਤਮਾ ਵੱਲੋਂ ਜੋ ਰਹਿਮਤ ਕੀਤੀ ਹੋਈ ਆ, ਜਿਤ ਮੁਖ ਸਦਾ ਸਲਾਹੀਐ, ਜਿਤ ਮੁਖ ਨਾਮ ਨਾ ਉਚਰੈ ਬਿਨ ਨਾਮੈ ਰਸ ਖਾਹੀ। ਨਾਨਕ ਏਵੈ ਜਾਣੀਐ ਤਿਤ ਮੁਖ ਥੁੱਕਾਂ ਪਾਹੇ। ਜਿਹੜੇ ਮੂੰਹ ਦੇ ਵਿੱਚੋਂ ਸਤਿਨਾਮ ਸ੍ਰੀ ਵਾਹਿਗੁਰੂ ਦਾ ਨਾਮ ਮਹਾਰਾਜ ਕਹਿੰਦੇ ਨਹੀਂ ਨਿਕਲਦਾ, ਬਿਨ ਨਾਮੈ ਰਸ ਖਾਹੇ ਤੇ ਨਾਮ ਜਪਣ ਤੋਂ ਬਿਨਾਂ ਉਹਨਾਂ ਦਾ ਦਿਨ ਰਾਤ ਲੰਘ ਰਿਹਾ ਖਾਣ ਪੀਣ ਦੇ ਵਿੱਚ ਹੀ। ਮਹਾਰਾਜ ਕਹਿੰਦੇ ਮੇਰੇ ਹਿਸਾਬ ਦੇ ਨਾਲ ਉਹ ਗੁਰੂ ਭਗਵਾਨ ਤੋਂ, ਪਰਮਾਤਮਾ ਤੋਂ, ਗੁਰੂ ਭਗਵਾਨ ਤੋਂ ਬਖਸ਼ਿਸ਼ ਪ੍ਰਾਪਤ ਕਰਨੀ। ਜਿਤ ਮੁਖ ਸਦਾ ਸਲਾਹੀਐ, ਜਿਤ ਮੁਖ ਨਾਮ ਨਾ ਉਚਰੈ ਨਾ ਵਸੈ ਮਨ ਮਾਹੇ। ਨਾਨਕ ਏਵੈ ਜਾਣੀਐ ਤਿਤ ਮੁਖ ਥੁੱਕਾ ਪਾਹੇ। ਮਹਾਰਾਜ ਕਹਿੰਦੇ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਦੇਖੋ, ਅਕਾਲ ਪੁਰਖ ਪ੍ਰਮਾਤਮਾ ਦੀ ਵਡਿਆਈ ਦੇਖੋ, ਉਹ ਆਪ ਰਹਿਮਤਾਂ ਦਾ ਮਾਲਕ, ਰਹਿਮਤ ਕਰਨ ਵਾਲਾ ਹੈ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ। ਨਾਨਕ ਏਵੈ ਜਾਣੀਐ ਤਿਤ ਮੁਖ ਤੁਕਾ ਪਾਏ। ਮਹੱਲਾ ਪਹਿਲਾ। ਭੰਡ ਜਮੀਐ ਭੰਡ ਨਿਮੀਐ ਭੰਡ ਮੰਗਣ ਵਿਆਹੋ। ਮਹਾਰਾਜ ਅਗਲੇ ਬਚਨ ਕਰ ਰਹੇ ਨੇ, ਕੁਦਰਤਨ ਉਸ ਵੇਲੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕੁਝ ਅਜਿਹੇ ਲੋਕ ਮਿਲੇ ਜਿਹੜੇ ਕਿ ਔਰਤ ਨੂੰ ਚੰਗਾ ਨਹੀਂ ਸਨ ਸਮਝਦੇ। ਤੇ ਤਾਂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਰਹਿਮਤ ਕੀਤੀ, ਬਖਸ਼ਿਸ਼ ਕੀਤੀ। ਤਾਂ ਸਤਿਗੁਰਾਂ ਦੀ ਰਹਿਮਤ ਦੇ ਨਾਲ ਇਹ ਬਖਸ਼ਿਸ਼, ਇਹ ਰਹਿਮਤ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਸਮਝਾ ਰਹੇ। ਭੰਡ ਜਮੀਐ ਭੰਡ ਨਿਮੀਐ ਭੰਡ ਮੰਗਣ ਵਿਆਹੋ, ਭੰਡੋਂ ਹੋਵੇ ਦੋਸਤੀ ਭੰਡੋਂ ਚੱਲੇ ਰਾਹੋ। ਤਾਂ ਮਹਾਰਾਜ ਇੱਥੇ ਭੰਡ ਦਾ ਅਰਥ ਹੈ ਔਰਤ।
ਮਹਾਰਾਜ ਕਹਿੰਦੇ ਪਰਮਾਤਮਾ ਦੇ ਹੁਕਮ ਦੇ ਅਨੁਸਾਰ ਬੇਅੰਤ ਲੋਕ ਦੁਨੀਆ ਦੇ ਵਿੱਚੋਂ ਹਰ ਰੋਜ਼ ਆਉਂਦੇ ਆ ਤੇ ਚਲੇ ਜਾਂਦੇ ਆ। ਤੇ ਜਿੱਥੇ ਗੱਲ ਮਹਾਰਾਜ ਕਹਿੰਦੇ ਭਗਵਾਨ ਦੇ ਬਣਾਏ ਹੋਏ ਜੀਵਾਂ ਦੀ ਆ, ਉੱਥੇ ਸਤਿਗੁਰ ਆਪ ਕਿਰਪਾ ਕਰਕੇ ਬਚਨ ਕਰ ਰਹੇ ਆ। ਗੁਰੂ ਨਾਨਕ ਸਾਹਿਬ ਮਹਾਰਾਜ ਆਪ ਬਚਨ ਕਰਦੇ ਆ। ਭੰਡ ਜਮੀਏ ਭੰਡ ਨਿਮੀਏ, ਭੰਡ ਮੰਗਣ ਵਿਆਹੋ, ਭੰਡੋਂ ਹੋਵੇ ਦੋਸਤੀ, ਭੰਡੋਂ ਚੱਲੇ ਰਾਹੋ। ਮਹਾਰਾਜ ਕਹਿੰਦੇ ਸਾਰਾ ਕੁਦਰਤਨ ਜੋ ਤਾਮਝਾਮ ਆਪਾਂ ਦੇਖਦੇ ਆ, ਇਹ ਕੁਦਰਤ ਤਰੀਕੇ ਦੇ ਨਾਲ ਪਰਮਾਤਮਾ ਨੇ ਆਪਣੀ ਰਜ਼ਾ ਦੇ ਵਿੱਚ, ਬਖਸ਼ਿਸ਼ ਦੇ ਵਿੱਚ ਬਣਾਇਆ ਹੋਇਆ ਹੈ। ਭੰਡੋਂ ਹੋਵੇ ਦੋਸਤੀ, ਭੰਡੋਂ ਚੱਲੇ ਰਾਹ, ਭੰਡ ਮੂਆ ਭੰਡ ਭਾਲੀਏ, ਭੰਡ ਹੋਵੇ ਬੰਦਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਭਗਵਾਨ ਦੀ ਕੁਦਰਤ ਦੇ ਵਿੱਚ ਮਨੁੱਖ ਅਕਾਲ ਪੁਰਖ ਪਰਮਾਤਮਾ ਦੇ ਹੁਕਮ ਦੇ ਅਨੁਸਾਰ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਬਚਨ ਨੇ, ਪਾਪੀ ਸਿਉ ਤਨ ਗੱਡਿਆ ਤੁਕਾਂ ਪਈਆਂ ਤਿਤ। ਮਹਾਰਾਜ ਕਹਿੰਦੇ ਅਕਾਲ ਪੁਰਖ ਪਰਮਾਤਮਾ ਦੀ ਰਜ਼ਾ ਤੋਂ, ਹੁਕਮ ਤੋਂ ਬਿਨਾਂ ਜਿਵੇਂ ਪਰਮਾਤਮਾ ਨੂੰ ਆਪਣੀ ਵਡਿਆਈ ਚੰਗੀ ਲੱਗਦੀ ਆ, ਉਹ ਰਹਿਮਤਾਂ ਵਰਤਾਉਂਦਾ ਹੈ, ਬਖਸ਼ਿਸ਼ਾਂ ਵਰਤਾਉਂਦਾ ਹੈ। ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਮਹਾਰਾਜ ਜੀ ਨੇ ਉਸ ਵੇਲੇ ਬਚਨ ਉਚਾਰਨ ਕੀਤੇ ਸਨ ਜਦੋਂ ਅੱਤ ਦਾ ਬੋਲਬਾਲਾ ਸੀ, ਬਹੁਤ ਜ਼ਿਆਦਾ ਰੌਲਾ ਪਿਆ ਹੋਇਆ ਸੀਗਾ ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਬਚਨਾਂ ਦੇ ਰਾਹੀਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਨਾਨਕ ਭੰਡੇ ਬਾਹਰਾ ਇੱਕੋ ਸੱਚਾ ਸੋਏ। ਇੱਕ ਪਰਮਾਤਮਾ ਹੈ ਜਿਹੜਾ ਜਨਮ ਮਰਨ ਤੋਂ ਰਹਿਤ ਆ, ਬਾਕੀ ਕੁੱਲ ਦੁਨੀਆ ਅਸੀਂ ਜਨਮ ਮਰਨ ਦੇ ਗੇੜ ਦੇ ਵਿੱਚ ਆ, 84 ਲੱਖ ਜੂਨਾਂ ਦੇ ਗੇੜ ਦੇ ਵਿੱਚ ਆ। ਮਹਾਰਾਜ ਕਹਿੰਦੇ ਜਿਤ ਮੁਖ ਸਦਾ ਸਲਾਹੀਐ ਭਾਗਾਂ ਰਤੀ ਚਾਰ, ਨਾਨਕ ਤੇ ਮੁਖ ਉਜਲੇ ਤਿਤ ਸੱਚੇ ਦਰਬਾਰ। ਰੱਬੀ ਦਰਗਾਹ ਦੇ ਵਿੱਚ ਜਾ ਕੇ ਮੁਖ ਉਜਵਲ ਹੁੰਦਾ ਹੈ ਜੋ ਲੋਕ ਅਕਾਲ ਪੁਰਖ ਦੇ ਹੁਕਮ ਦੇ ਅਨੁਸਾਰ ਚੱਲਦੇ ਆ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜਿਤ ਮੁਖ ਸਦਾ ਸਲਾਹੀਐ ਭਾਗਾਂ ਰਤੀ ਚਾਰ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ ਤਿਤ ਸੱਚੈ ਦਰਬਾਰ। ਸਭ ਕੋ ਆਖੈ ਆਪਣਾ, ਜਿਸ ਨਾਹੀ ਸੋ ਚੁਣ ਕੱਢੀਐ। ਮਹਾਰਾਜ ਕਹਿੰਦੇ ਰੱਬ ਨੂੰ ਜਪਣ ਵਾਲੇ ਬੇਅੰਤ ਲੋਕ ਆ, ਉਹਦਾ ਬੇਅੰਤ ਨਾਮ ਜਪਦੇ ਆ, ਪਰ ਸਭ ਕੋ ਆਖੈ ਆਪਣਾ, ਜਿਸ ਨਾਹੀ ਸੋ ਚੁਣ ਕੱਢੀਐ। ਤੇ ਅਜਿਹੇ ਹਾਲਾਤ ਵਿੱਚ ਮਹਾਰਾਜ ਕਹਿੰਦੇ ਸਾਰਾ ਲੋਕ ਆਪਣੇ ਆਪ ਨੂੰ ਦਿਖਾਉਂਦਾ ਹੈ। ਲੋਕ ਸਭ ਕੋ ਆਖੇ ਆਪਣਾ, ਜਿਸ ਨਾਹੀ ਸੋ ਚੁਣ ਕੱਢੀਐ, ਕੀਤਾ ਆਪੋ ਆਪਣਾ ਆਪੇ ਹੀ ਲੇਖਾ ਸੰਢੀਐ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਮੇਰਾ ਦੇ ਮਾਲਕ ਗੁਰੂ ਨਾਨਕ ਸਾਹਿਬ ਦੇ ਬਚਨ ਨੇ, ਸਭ ਕੋ ਆਖੈ ਆਪਣਾ। ਪਰਮਾਤਮਾ ਦੀ ਕੁਦਰਤ ਦੇ ਵਿੱਚ ਸਾਰੇ ਜੀਵ ਪਰਮਾਤਮਾ ਨੂੰ ਚੰਗਾ ਸਮਝਣ ਵਾਲੇ, ਰੱਬ ਦੀ ਰਜ਼ਾ ਵਿੱਚ ਚੱਲਣ ਵਾਲੇ, ਉਹ ਅਕਾਲ ਪੁਰਖ ਦੇ ਹੁਕਮ ਦੇ ਅਨੁਸਾਰ ਚੱਲਦੇ ਆ। ਪਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਬਚਨ ਕਰਦੇ ਆ, ਕੀਤਾ ਆਪੋ ਆਪਣਾ ਆਪੇ ਹੀ ਲੇਖਾ ਸੰਢੀਐ, ਜਾਂ ਰਹਿਣਾ ਨਾਹੀ ਐਤ ਜਗ ਤਾਂ ਕਾਇਤ ਗਰਭ ਹੰਢੀਐ। ਤਾਂ ਮਹਾਰਾਜ ਕਹਿੰਦੇ ਜਦੋਂ ਦੁਨੀਆ ਦੇ ਵਿੱਚ ਪੱਕੇ ਤੌਰ ਤੇ ਰਹਿਣਾ ਹੀ ਨਹੀਂ, ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ, ਜਿਵੇਂ ਸਮਾਂ ਪੂਰਾ ਹੋਇਆ ਫਿਰ ਬਹਾਨਾ ਬਣ ਕੇ ਮਨੁੱਖ ਨੇ ਦੁਨੀਆ ਤੋਂ ਜਾਂਦੇ ਰਹਿਣਾ। ਅਕਾਲ ਪੁਰਖ ਪਰਮਾਤਮਾ ਦੇ ਹੁਕਮ ਤੋਂ ਉਲਟ। ਤਾਂ ਮਹਾਰਾਜ ਕਹਿੰਦੇ ਜਾਂ ਰਹਿਣਾ ਨਹੀਂ ਐਤ ਜਗ ਤਾਂ ਕਾਇਤ ਗਰਭ ਹੰਢੀਐ। ਕਿਹੜੀ ਗੱਲ ਦਾ ਹੰਕਾਰ ਲੈ ਕੇ ਚੱਲਣਾ ਜਦੋਂ ਇਸ ਦੁਨੀਆ ਦੇ ਵਿੱਚ ਜਦੋਂ ਅਕਾਲ ਪੁਰਖ ਦੇ ਹੁਕਮ ਤੋਂ ਉਲਟ। ਤਾਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਬਚਨ ਨੇ, ਮੰਦਾ ਕਿਸੈ ਨ ਆਖੀਐ, ਪੜ ਅੱਖਰ ਇਹੋ ਬੁਝੀਐ, ਮੂਰਖੈ ਨਾਲ ਨ ਦੂਜੀਐ। ਧਾਰਮਿਕ ਗ੍ਰੰਥਾਂ ਨੂੰ ਪੜ੍ਹ ਕੇ, ਧਾਰਮਿਕ ਗ੍ਰੰਥਾਂ ਦੀ ਵਿਚਾਰਧਾਰਾ ਨੂੰ ਸਮਝ ਕੇ ਇਹ ਸਮਝ ਆਇਆ, ਮੰਦਾ ਕਿਸੇ ਨ ਆਖੀਐ, ਕਿਸੇ ਨੂੰ ਵੀ ਮਾੜੇ ਚੰਗੇ ਬੋਲ ਬੋਲਣੇ ਨਹੀਂ ਚਾਹੀਦੇ। ਪਰ ਅੱਖਰ ਇਹੋ ਬੁੱਝੀਐ, ਅੱਖਰਾਂ ਨੂੰ ਪੜ੍ਹ ਕੇ ਸਮਝ ਕੇ ਤਾਂ ਹੀ ਸੋਝੀ ਸਮਝ ਆਉਂਦੀ ਆ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਮੂਰਖ ਨਾਲ ਨ ਦੂਜੀਐ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਬਚਨ ਨੇ ਵੀ ਮੂਰਖ ਨਾਲ ਬਿਲਕੁਲ ਵੀ ਲੁੱਝਣਾ ਸਮਾਂ, ਮੂਰਖ ਬੰਦੇ ਨਾਲ ਸਿਰ ਖਪਾਈ ਕਰਨ ਦਾ ਕੋਈ ਫਾਇਦਾ ਨਹੀਂ। ਤਾਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਆਪ ਮਿਹਰਾਂ ਭਰੇ ਬਚਨ ਉਚਾਰਨ ਕਰਦੇ ਨੇ। ਸ਼ਲੋਕ ਮਹੱਲਾ ਪਹਿਲਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਹੋਰ ਕੀ ਕੀ ਬਚਨ ਲੜੀਵਾਰ ਕਥਾ ਵਿਚਾਰ ਦੇ ਵਿੱਚ ਆਪਾਂ ਨੂੰ ਪੜ੍ਹਨ ਸੁਣਨ ਨੂੰ ਮਿਲਦੇ ਆ। ਜਿਵੇਂ ਸਤਿਗੁਰ ਸਮਾਂ ਬਖਸ਼ਣਗੇ, ਕਿਰਪਾ ਕਰਨਗੇ, ਵਿਚਾਰਾਂਗੇ, ਸੁਣਾਂਗੇ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜਿਵੇਂ ਮਿਹਰ ਵਰਤਾਉਂਦੇ ਨੇ, ਤਾਂ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਸਰਬੱਤ ਸੰਗਤਾਂ ਦੇ ਘਰ ਪਰਿਵਾਰਾਂ ਦੇ ਵਿੱਚ ਨਾਮ ਦੀ ਦਾਤ, ਸਭ ਨੂੰ ਤੰਦਰੁਸਤੀਆਂ ਬਖਸ਼ਿਸ਼ ਕਰਨ। ਤਵਾਰੀਖ ਦੇ ਮੁਤਾਬਕ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਕਈ ਮਹੀਨਿਆਂ ਤੱਕ ਸ਼੍ਰੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਘੇਰਾ ਪਾਇਆ ਗਿਆ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਇਤਿਹਾਸ ਦੇ ਦਿਨ ਦੇ ਮੁਤਾਬਕ ਆਉਣ ਵਾਲੇ ਕੱਲ੍ਹ ਤਵਾਰੀਖ ਦੇ ਮੁਤਾਬਕ ਮਹਾਰਾਜ ਕਿਲ੍ਹਾ ਛੱਡਦੇ ਆ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਰਾਤ ਨੂੰ, ਤੇ ਉਹ ਇਤਿਹਾਸ ਆਉਣ ਵਾਲੇ ਦਿਨਾਂ ਦੇ ਵਿੱਚ ਕੱਲ੍ਹ ਤੋਂ ਸ਼ੁਰੂ ਹੋ ਕੇ ਜਿਵੇਂ ਜਿਵੇਂ ਜੋ ਦਿਨ ਦਾ ਇਤਿਹਾਸ ਹੋਊਗਾ ਉਹਨੂੰ ਵਿਚਾਰਨ ਸਮਝਣ ਦੀ ਕੋਸ਼ਿਸ਼ ਕਰਾਂਗੇ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਮਿਹਰਾਂ ਕਰਨ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿ ਸੇਤੀ। ਮਨ ਵਜੀਆਂ ਵਧਾਈਆਂ, ਰਾਗ ਰਤਨ ਪਰਵਾਰ ਪਰਮੀਆਂ, ਸ਼ਬਦ ਗਾਉਣੇ ਆਈਆਂ, ਸ਼ਬਦ ਤਾਂ ਗਾਵੋ ਹਰੀ ਕੇਰਾ। ਮਨ ਜਿਨੀ ਵਸਾਇਆ, ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ ਮਨ ਮੇਰਿਆ। ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ, ਅੰਗੀਕਾਰੋ ਕਰੇ ਤੇਰਾ ਗਲ ਸਵਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨ ਵਿਸਾਰੇ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਸਾਚੇ ਸਾਹਿਬਾ। ਕਿਆ ਨਹੀਂ ਕਰ ਤੇਰੇ ਕਰਤਾ ਤੇਰੇ ਸਭ ਕਿਛ ਜਿ ਸੋ ਪਾਵੈ ਸਦਾ ਸੁਖ ਸਲਾ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰੇ, ਸੱਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਵਣ ਕੀਤਾ ਗੁਰੂ ਟੁੰਡ ਦੀਆਂ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰੋ, ਸੱਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਜਿਤ ਕਰ ਸੁਭਾਗੈ, ਕਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੈ ਲਾਗੇ। ਕਹਿ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਅਨੰਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਤਰਤੇ ਪੂਰੇ, ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।